ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs। ਤੇ ਜਿਹੜੇ ਸਭ ਚੈਨਲ ਤੇ ਹੈਗੇ ਨੇ ਨਵੇਂ, ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਮੈਂ ਹਰ ਵਾਰੀ ਕਹਿੰਦੀ ਰਹਿੰਦੀ ਹਾਂ, ਫਟਾਫਟ 10K complete ਕਰ ਦਿਓ। ਤੇ ਟਾਈਮ ਹੋ ਗਿਆ ਜੀ 5 ਵਜੇ ਦਾ ਤੇ ਮੈਂ ਬਣਾਉਣ ਲੱਗੀ ਹਾਂ ਚਾਹ। ਭਾਜੀ ਹੁਣੀ ਚੱਲੇ ਸੀਗੇ ਬਾਜ਼ਾਰ ਤੇ ਭਾਜੀ ਕਹਿੰਦੇ, "ਗਗਨ, ਚਾਹ ਬਣਾ ਲਓ।" ਪਹਿਲਾਂ ਮੈਂ ਕਹਿ ਤਾ, ਮੈਂ ਕਿਹਾ, "ਭਾਜੀ, ਠਹਿਰ ਕੇ ਬਣਾਨੀ ਆ।" ਤੇ ਪਰ ਭਾਜੀ ਹੁਣੀ ਬਾਜ਼ਾਰ ਚਲੇ ਚੱਲੇ ਸੀਗੇ ਤੇ ਫਿਰ ਮੈਨੂੰ ਐ ਫੀਲ ਹੋਇਆ, ਮੈਂ ਕਿਹਾ, ਹਾਏ ਹਾਏ, ਭਾਜੀ ਵਿਚਾਰਿਆਂ ਨੇ ਚਾਹ ਪੀਣੀ ਸੀਗੀ ਤੇ ਉਹ ਬਿਨਾਂ ਚਾਹ ਤੋਂ ਨਾ ਚਲੇ ਜਾਣ। ਤੇ ਮੈਂ ਕਿਹਾ, ਚੱਲ ਕੋਈ ਗੱਲ ਨਹੀਂ, ਆਪਾਂ ਛੇਤੀ ਧਰ ਲੈਂਦੇ ਆ ਚਾਹ। ਤੇ ਆਪਾਂ ਨੇ ਹੁਣ ਚਾਹ ਧਰਤੀ, ਅਮਨ ਹੋਰੀ ਜਾਂਦੇ ਨੇ ਉਸ ਤੋਂ ਬਾਅਦ। ਦੀਦੀ ਅਜੇ ਇੱਥੇ ਹੀ ਨੇ ਤੇ ਆਪਾਂ ਦੇਖਦੇ ਹਾਂ ਸ਼ਾਮ ਨੂੰ ਕੀ ਬਣਾਉਣਾ ਕਰਨਾ ਹੈ। ਅਸੀਂ ਥੋੜੀ ਦੇਰ ਚਲੇ ਗਏ ਸੀਗੇ ਪਾਰਲਰ, ਸਾਡੀ ਕਿਤੇ ਜਾਣ ਦੀ ਪਲੈਨਿੰਗ ਬਣਨ ਦੀ ਹੈ। ਅਜੇ ਇਹ ਨਹੀਂ ਪਤਾ ਵੀ ਜਾਣਾ ਹੈ ਕਿ ਨਹੀਂ ਜਾਣਾ, ਉਹ ਜਾ ਕੇ ਪਤਾ ਲੱਗੇਗਾ। ਤੁਹਾਨੂੰ ਜਾ ਕੇ ਦੱਸਾਂਗੇ ਵੀ ਅਸੀਂ ਗਏ ਕਿ ਨਹੀਂ ਗਏ। ਭਾਜੀ ਕਿੱਥੇ ਗਏ?
ਅੰਦਰ।
ਭਾਜੀ ਨੂੰ ਮੈਂ ਇੱਕ ਗੱਲ ਕਹਿ ਕੇ ਆਉਣੀ। ਹਾਂਜੀ, ਤੁਸੀਂ ਨਾ ਕੁਛ ਮਰਜ਼ੀ ਕਰ ਲਓ, ਤੁਹਾਡਾ ਦੁੱਖ ਮੈਨੂੰ ਫੇਰ ਮਾਰਦਾ।
ਉਹੀ ਤਾਂ ਗੱਲ।
ਤੁਸੀਂ ਬਿਨਾਂ ਚਾਹ ਤੋਂ ਚੱਲੇ ਹੀ ਤੇ ਦੀਦੀ ਨੂੰ ਪੁੱਛ ਲਓ ਫੇਰ। ਮੈਂ ਕਿਹਾ ਭਾਜੀ ਵਿਚਾਰਾ ਚਾਹ ਮੰਗਣ ਦਿਆ ਸੀ ਤੇ ਭਾਜੀ ਬਿਨਾਂ ਚਾਹ ਤੋਂ ਚੱਲਾ ਬਾਜ਼ਾਰ ਤੇ ਮੈਨੂੰ ਟੈਨਸ਼ਨ ਹੋ ਰਹੀ ਹੈ ਵੀ ਭਾਜੀ ਨੂੰ ਚਾਹ ਨਹੀਂ ਮਿਲੀ ਹੈਗੀ ਵਿਚਾਰੇ ਨੂੰ।
ਬਹੁਤ ਵਧੀਆ ਤੇਰੇ ਵਾਸਤੇ।
ਤੇ ਮੈਂ ਉੱਠ ਕੇ ਚਾਹ ਧਰਾਂ।
ਸੋਚੀ ਹੈ ਨਾ ਤੂੰ, ਬਹੁਤ ਵਧੀਆ ਗੱਲ ਹੈ।
ਤੁਸੀਂ ਰੱਬ ਦਾ ਸ਼ੁਕਰਾਨਾ ਕਰਿਆ ਕਰੋ, ਤੁਹਾਨੂੰ ਇਹੋ ਜਿਹੀ ਸਾਲੀ ਮਿਲੀ। ਲਾਹੌਰ।
ਮੈਂ ਕਰਦਾ ਹੁੰਦਾ, ਕਰਦਾ।
ਕਦੋਂ?
ਰੱਬ ਸ਼ੁਕਰਾਨਾ।
ਮੇਰੇ ਸਾਹਮਣੇ ਤਾਂ ਕਦੀ ਕੀਤਾ? ਹੈਂ?
ਸ਼ੁਕਰਾਨਾ ਮੈਂ ਕਰਦਾ ਹੁੰਦਾ ਰੱਬ ਅੱਗੇ ਵੀ ਸੱਚੇ ਪਾਤਸ਼ਾਹ, ਇਹੋ ਜਿਹੀ ਸਾਲੀਆਂ ਸਭ ਨੂੰ ਦੇਈਂ।
ਕਿਉਂ ਸਭ ਨੂੰ ਦੇਈਂ?
ਸਾਲੀਆਂ ਤੇ ਭਰਜਾਈਆਂ।
ਸਭ ਨੂੰ ਦੇਈ ਪਰ ਮੈਨੂੰ ਨਹੀਂ। ਸੋਨੂੰ ਨੇ ਸਟੈਂਡ ਲਿਆਂਦਾ ਉੱਥੋਂ ਲੁਧਿਆਣੇ ਤੋਂ, ਤੇ ਜੇ ਕੂਹਣੀ ਨਾ ਲਾਉਣਾ।
ਆਹੋ ਸੋਨੂ ਜੀ, ਸਟੈਂਡ, ਉਹ ਸਟੈਂਡ ਦਾ ਕੀ ਫਾਇਦਾ ਹੋਇਆ? ਨਹੀਂ, ਉਹ ਬੜੀ ਵਧੀਆ ਚੀਜ਼ ਹੀ, ਲੈ ਫੜ।
ਕੋਈ ਪ੍ਰੋਬਲਮ ਨਹੀਂ।
ਦੇਖ ਇੱਧਰ।
ਭਾਬੀ ਦਾ ਆਪਦਾ ਸਟੈਂਡ
ਭੈਣ।
ਹੋਰ ਭਾਬੀ ਆਪਣੇ।
ਨਹੀਂ, ਉਹ ਖਰਾਬ ਹੋ ਗਿਆ ਆਪਣਾ ਸਟੈਂਡ?
ਨਹੀਂ, ਖਰਾਬ ਕਿਉਂ ਹੋਇਆ? ਭਾਬੀ ਕਹਿੰਦੇ ਮੇਰੇ ਤੁਰਿਆ ਨਹੀਂ ਜਾਂਦਾ ਮੈਥੋਂ ਹੁਣ।
ਪਤਾ ਨਹੀਂ ਕੀ ਹੋਇਆ, ਲੱਤਾਂ ਤੁਰੇ ਨਹੀਂ।
ਨਹੀਂ ਦੀਦੀ, ਉੱਥੇ ਬੈਠੇ ਬੈਠੇ ਵੀ ਅਮਨ ਸਾਡੀ ਲੱਤਾਂ ਦਰਦ ਕਰਨ ਲੱਗ ਗਈਆਂ ਸੀ। ਮੈਂ ਦੀਦੀ ਨੇ ਕੰਮ ਕਰਾਇਆ, ਦੀਦੀ ਨੇ, ਮੈਂ ਬਸ ਮੇਰੇ ਤੇ ਥਰੈਡਿੰਗ ਠੀਕ ਹੈ, ਮੈਂ ਚਲੋ ਚੱਲੀਏ ਘਰੇ ਬਸ, ਮੈਂ ਨਹੀਂ ਕਰਾਉਣਾ ਹੈਗਾ ਕੁਝ ਵੀ।
ਮੈਨੂੰ ਜਦੋਂ ਦੇ ਤੁਸੀਂ ਨਹੀਂ ਉਦੋਂ ਦੀ ਮੈਂ ਉੱਥੇ ਬੈਠੀ ਕੱਪੜੇ ਸੈੱਟ ਕਰਨ।
ਪਤਾ ਨਹੀਂ ਕੀ ਹੋ ਗਿਆ, ਮੌਸਮ ਇਹੋ ਜਿਹਾ ਹੈ ਜਾਂ ਕੀ ਚੱਕਰ ਹੈ।
ਨਾਲ ਲਾ ਕੇ ਆਉਂਦੀ ਆ।
ਅਮਨ ਦਾ ਕੋਰੀਅਰ ਆ ਗਿਆ।
ਕਿਹੜਾ ਕੋਰੀਅਰ? ਕਿਹੜਾ ਕੋਰੀਅਰ? ਨਹੀਂ।
ਕੋਰੀਅਰ ਆਉਣਾ ਸੀ ਬਠਿੰਡੇ ਤੋਂ, ਪਹੁੰਚ ਗਿਆ ਸਮਾਨ।
ਪਹੁੰਚ ਗਿਆ, ਬਸ ਚੱਕ ਕੇ ਲਿਆਉਣਾ ਚੰਗਾ।
ਕੀ ਮੰਗਾਇਆ ਇਹਨੇ ਬਠਿੰਡੇ ਤੋਂ ਅਮਨ? ਕੋਈ ਸਪੈਸ਼ਲ ਮੰਗਾਇਆ?
ਆਹੋ।
ਹਾਂ।
ਤੂੰ ਵੀ ਲੈ ਲਈ ਅੱਧਾ।
ਹੈਂ?
ਤੂੰ ਵੀ ਲੈ ਲਈ ਅੱਧਾ।
ਨਾ ਦੱਸ ਕੀ ਮੰਗਾਇਆ, ਕੱਪੜੇ ਮੰਗਾਏ ਨੇ?
ਸੂਟ ਬਣ ਕੇ ਆ ਰਹੇ ਨੇ ਆਪਣੇ।
ਅੱਛਾ, ਸੂਟ ਬਣ ਕੇ ਆ ਰਹੇ ਨੇ।
ਆਪਣੇ ਵਰਕਰ ਹੁਣ ਬਠਿੰਡੇ ਹੋ ਗਏ।
ਤੇ ਵਧੀਆ ਫਿਰ, ਸਾਰੇ ਪਾਸੇ ਫੈਲੇ ਪਏ ਨੇ ਆਪਣੇ ਵਰਕਰ।
ਆਪਾਂ ਘੇਰਾ।
ਜਿਹੜਾ ਪਹਿਲਾਂ ਬੰਦਾ ਇੱਕ ਅੱਧੇ ਨੂੰ ਤੇ ਜਾ ਕੇ ਕਹਿ ਦਿੰਦਾ ਸੀ ਨਾ ਇਹਨਾਂ ਦਾ ਕੰਮ ਨਾ ਕਰਿਓ, ਹੁਣ ਕਿੱਥੇ ਕਿੱਥੇ ਕਹੋਗੇ ਜਾ ਕੇ ਵੀ ਇਹਨਾਂ ਦਾ ਕੰਮ ਨਾ ਕਰਿਓ।
ਪਾਇਆ ਪਿਆ ਇਹਦਾ ਪੂਰੇ ਨੂੰ ਉਹਨਾਂ ਨੂੰ।
ਹਾਂ, ਟਾਈਮ ਕੀ ਹੋ ਗਿਆ ਭਾਜੀ, ਮਾੜਾ ਦੱਸਿਓ ਭਲਾ।
ਟਾਈਮ ਹੋ ਗਿਆ ਨੌਣੇ ਪੌ ਮਤਲਬ।
ਨਹੀਂ, 5 ਵੱਜ ਕੇ
5 ਵੱਜ ਕੇ 14 ਮਿੰਟ।
ਕੁਲਿੰਦਰ, ਉਹ ਕੈਂਸਲ ਕਰ ਦੇ ਕੰਮ, ਮੈਂ ਤੈਨੂੰ ਦੱਸਦਾ, ਠੀਕ ਹੈ? ਚਾਰੇ ਜਣੇ ਚੱਲਾਂਗੇ ਬੰਦਿਆਂ ਨੂੰ ਬਸ।
ਹਾਂ, ਆਪਾਂ ਚਾਰੇ ਜਣੇ ਚੱਲਾਂਗੇ ਭਾਜੀ।
ਆਪਾਂ ਤਿੰਨੇ ਮੁੜ ਕੇ ਉੱਧਰ ਤੁਰ ਜਾਂਗੇ।
ਹਾਂ।
ਇਹਨੂੰ ਉੱਧਰ ਲਾ ਲਵਾਂਗੇ, ਸਮਝ ਗਿਆ ਨਾ?
ਹੋਰ ਅਮਨ, ਭਾਜੀ ਦੇ ਕਿਹੜੇ ਬੰਦੇ ਦੇ ਪਿੱਛੇ ਲੱਗ ਕੇ ਉੱਥੇ ਜਾ ਰਿਹਾ, ਉਹਨੂੰ ਕੀ ਪਤਾ ਉਹਨੂੰ ਦੱਸ।
ਗਾਲਾਂ ਕੱਢਣ ਡਿਆ।
ਹੈਂ, ਉਹ ਆਪਣਾ ਆਪਣੀ ਭਾਵਨਾ ਚ ਗੱਲ ਕਰ, ਰੀਪ ਨੀ ਨੂੰ ਆਪਣਾ ਲੈ ਕੇ ਕੇ ਏਜੰਟ ਕੋਲ ਜਾ ਬਣਾਉਣਾ, ਉਹ ਉਹਨਾਂ ਨੂੰ ਕੀ ਪਤਾ ਰੀਪ ਨੀ ਮੈਨੂੰ ਆਪਣਾ ਆਪਾਂ ਓਪਨੋ ਤੇ ਵੀ ਜਾਣਾ ਚਾਪ ਨੱਡੀ ਗਾਰਡ ਰੀਪ ਨੀ ਮੈਨੂੰ ਲੈਪਣਾ ਕੇ ਏਜੰਟ ਦੇ ਕੋਲ।
ਕਿਉਂ?
ਉਹ ਉਹਨਾਂ ਨੂੰ ਕੀ ਪਤਾ ਨਾ ਆਪਣਾ। ਮੇਰੀ ਗੱਲ ਸੁਣ ਅਮਨ, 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 ਸਰਫ ਦੀ ਗੋਲੀ। ਅਮਨ, ਪਤਾ ਕੀ ਹੈ?
ਆਪਣੇ ਜਾਪਣਾ। ਜਾਪਣਾ ਹੈ ਆਪਣਾ।
ਜਾ ਆਪਣਾ, ਜਾ ਆਪਣਾ, ਜਾ ਆਪਣਾ।
ਬਾਪ ਨੇ ਆਧਾਰ ਕਾਰਡ, ਅਮਨ, ਬਾਪ ਨੇ ਆਧਾਰ ਕਾਰਡ ਵੀ ਜਾਣਾ ਹੈ, ਉਹ ਤੇ ਉਹ ਨੇ ਆਪਣਾ ਨਹੀਂ ਰੋਪ ਵਾਲਾ ਪਾਈ ਜਾਣਾ।
ਆਪਣਾ, ਆਪਣਾ, ਆਪਣਾ।
ਐਵੇਂ ਕਿਵੇਂ ਆਪਣਾ, ਆਪਣਾ, ਆਪਣਾ?
ਆਪਣਾ ਹੈ, ਆਪਣਾ।
ਆਪਣਾ ਕੀ ਪਤਾ, ਆਪਣਾ ਦਾ ਆਪਣਾ ਹੈਗਾ।
ਜੋ ਆਪਣਾ ਹੈਗਾ।
ਲੈ।
ਜੋਪਨੋ, ਜੋਪਨੋ।
ਨਹੀਂ ਜੋ
ਆਪਣਾ ਪੇ ਚਾਪਨਾ ਰੇ, ਚਾਪਨਾ ਲਾਂਗੇ ਬਾਅਦ।
ਇੱਕ ਮਿੰਟ, ਹੋ ਕਿ ਬਾਬਾ ਦਾ ਬਾਪਣਾ ਭਾਈ ਪੈਸੇ ਆਪਣਾ, ਆਪਣਾ ਕਾ ਆਪਣਾ, ਆਪਣਾ ਕਾ ਜਾਪਣਾ।
ਆਪਣਾ, ਅਮਨ, ਸਿਰਫ ਨਾ ਤੂੰ ਨੂੰ ਸੀ ਸਮਝਾ ਸਕਦੇ ਹੋ।
ਮੈਂ ਆਪਣਾ ਤੇ ਦੂਰ ਨੂੰ ਸੀ ਬਾਬਾ ਸੁਣਾਵਾ।
ਹੁਣੇ ਹੀ, ਹੁਣੇ ਹੀ ਸਮਝਾ ਫਿਰ।
ਆਪਣਾ ਵੀ ਤੋਪਨੋ।
ਓ, ਇਹ ਕੀ ਸੀ?
ਤੋਪਨੋ।
ਇਹ ਕੀ ਸੀ? ਇਹ ਕੀ ਸੀ?
ਇਹ ਹੈਗੀ ਸੀ ਭਾਸ਼ਾ।
ਕਿਹੜੀ ਭਾਸ਼ਾ?
ਇਹ ਸਾਡੀ ਆਪਣੀ ਭਾਸ਼ਾ ਹੈ।
ਅੱਛਾ, ਤੁਹਾਨੂੰ ਨਹੀਂ ਬੋਲਣੀ ਆ ਸਕਦੀ।
ਇਹ ਮੈਨੂੰ ਸਮਝ ਨਹੀਂ ਆਈ ਤੁਹਾਡੀ ਦੋਨਾਂ ਦੀ ਕਿਹੜੀ।
ਡਿਸੀਜਨ ਲਈ ਜਾ ਰਿਹਾ ਕੱਲਾ ਹੀ, ਮੇਰੇ ਆਉਂਦਿਆਂ ਨੂੰ ਤਾਂ ਨਵਾਂ ਸੱਪ ਕੱਢ ਮਾਰਿਆ।
ਇੱਧਰ ਕਹਿੰਦੇ ਲੋਕੀ ਸੈਲਫ ਕੇਅਰ ਕਰਕੇ ਉਹ ਹੁੰਦੇ ਨੇ ਤੇ ਸੈਲਫ ਕੇਅਰ ਕਰਕੇ ਬਿਮਾਰ ਹੋ ਗਏ।
ਹਾਂ, ਉਹ ਆਪਣਾ ਹੀ।
ਆਪਣਾ ਮਨ ਆਪਣੇ ਆਪਣੇ ਤਰੀਕੇ ਨਾਲ ਸਮਝਾ ਆਪਣਾ ਦੇ।
ਲੜਾਈ ਮੈਂ ਲੜਦੀ ਤਾਈ, ਉਹ ਕੰਮ ਹੋ ਗਿਆ।
ਨਾ ਆਪਣਾ ਨਾਲੇ ਮੈਂ ਆਪਣੇ ਦੀ ਗੱਪ ਸੁਣਾ।
ਇਹ ਵੀ ਨਾ ਤੇ ਉਹ
ਹਾਂ, ਉਹ ਆਪਣਾ ਤੇ ਕੀ ਆਪਣਾ ਤੇ ਉਹ ਆਪਣਾ ਨੂੰ ਲੈ ਆਪਣਾ ਕੇ ਤੁਰਦੇ ਫਿਰਾਂਗੇ।
ਅਸੀਂ ਤਿੰਨੇ ਵਾਧੂ ਉੱਥੇ ਜਾਣ ਨੂੰ ਯਾਰ, ਲੱਭ ਲਾਂਗੇ ਅਸੀਂ ਵਾਧੂ ਉੱਥੇ।
ਤੇ ਤੁਸੀਂ ਸਾਰੇ ਜਾਣੇ ਨਾ ਗੈਸ ਕਰਿਓ ਕਿ ਮੈਂ ਕਿੱਥੇ ਜਾ ਰਹੀ ਹਾਂ। ਵੈਸੇ ਹੁਣ ਥੋੜ੍ਹੀਆਂ ਜਿਹੀਆਂ ਛੁੱਟੀਆਂ ਰਹਿ ਗਈਆਂ ਤੇ ਹੁਣ ਦਿਮਾਗ 'ਚ ਆਇਆ ਵੀ ਚਲ ਜਾਈਏ। ਤੇ ਕਦੀ ਕਦੀ ਮੈਂ ਸੋਚਦੀ ਹਾਂ ਕਿ ਬਲਵਿੰਦਰ ਤੇ ਇੱਥੇ ਨਹੀਂ ਆ ਸਕਦੇ ਵਿਦਆਊਟ ਕਾਰਡ, ਪਰ ਮੈਂ ਉਹਨਾਂ ਕੋਲੇ ਜਾ ਸਕਦੀ ਹਾਂ ਟੂਰਿਸਟ ਵੀਜ਼ਾ ਲਗਵਾ ਕੇ। ਸਾਰੇ ਮੈਨੂੰ ਕਹਿ ਵੀ ਰਹੇ ਸੀਗੇ ਕਿ ਤੂੰ ਚਲੀ ਜਾ, ਬਟ ਉਹਦੇ 'ਚ ਰਿਸਕ ਇਹ ਸੀਗਾ ਕਿ ਇੱਕ ਤਾਂ ਮੈਨੂੰ ਫਤਿਹ ਨੂੰ ਇੱਥੇ ਛੱਡਣਾ ਪੈਣਾ ਸੀਗਾ ਤੇ ਦੂਸਰਾ ਇਹ ਸੀਗਾ ਕਿ ਅਗਰ ਇੱਕ ਵਾਰੀ ਰਿਫਿਊਜ਼ਲ ਆ ਜਾਂਦੀ ਤੇ ਸਾਰਾ ਕੇਸ ਉਲਝ ਜਾਣਾ ਸੀਗਾ। ਫਿਰ ਮੈਂ ਸੋਚਿਆ ਕਿ ਨਹੀਂ, ਕਿਉਂਕਿ ਪਹਿਲਾਂ ਸਾਡੀ ਇਹੀ ਪਲੈਨਿੰਗ ਸੀਗੀ ਕਿ ਮੈਂ ਆਪਣਾ ਟੂਰਿਸਟ ਵੀਜ਼ਾ ਲਗਵਾਉਂਗੀ ਨਾਲ ਫਤਿਹ ਦਾ ਤੇ ਆਪਾਂ ਉੱਥੇ ਜਾ ਕੇ TRC apply ਕਰ ਦਾਂਗੇ। ਬਟ ਫਿਰ ਐਂ ਸੋਚਿਆ ਕਿ ਅਸੀਂ ਜਦੋਂ ਪਹੁੰਚ ਗਏ ਤਾਂ ਬਲਵਿੰਦਰ ਨੂੰ TRC ਮਿਲ ਜਾਣੀ ਹੈ, ਬਟ ਸਾਡੀ ਜਿਹੜਾ ਫਿਰ TRC ਦਾ ਪ੍ਰੋਸੈਸ ਫਿਰ ਉਹੀ ਫੋਲੋ ਕਰਨਾ ਪੈਣਾ, ਮਤਲਬ 2-2.5 ਸਾਲ ਸਾਨੂੰ ਲੱਗ ਜਾਣੇ ਤੇ ਫਿਰ ਸਾਡੇ ਕਰਕੇ ਬਲਵਿੰਦਰ ਨਹੀਂ ਕਿਤੇ ਜਾ ਪਾਣਗੇ, ਹਨਾ। ਸੋ that's why ਅਸੀਂ ਇਹ ਚੀਜ਼ ਕੈਂਸਲ ਕਰਤੀ। ਬਟ ਅਸੀਂ ਸੋਚ ਰਹੇ ਸੀਗੇ ਕਿ ਚਲੋ ਅਸੀਂ ਇੱਦਾਂ ਕਰ ਲਈਏ ਕਿ ਚੱਲ ਜੇ ਉਹ ਨਹੀਂ ਆ ਸਕਦੇ ਤੇ ਮੈਂ ਤੇ ਜਾ ਹੀ ਸਕਦੀ ਹਾਂ ਨਾ। ਬਟ ਕੋਈ ਗੱਲ ਨਹੀਂ ਜੀ, ਹੁਣ ਉਹੀ ਹੈ। ਮੇਰੇ ਇੱਕ ਯੂਕੇ ਵਾਲੇ ਦੀਦੀ ਸੀਗੇ, ਮਤਲਬ ਬਹੁਤ ਦੇ ਮੈਸੇਜ ਵੀ ਆਏ ਤੇ ਪਰਸਨਲੀ ਜਿੱਦਾਂ ਤੁਹਾਨੂੰ ਦੱਸਿਆ ਸੀਗਾ ਮੈਂ, ਸ਼ੈਲੀ ਦੀਦੀ ਦਾ ਫੋਨ ਆਇਆ ਯੂਕੇ ਤੋਂ, ਦੀਦੀ ਨੇ, ਸਰਬਜੀਤ ਦੀਦੀ, ਤੇ ਉਹਨਾਂ ਦਾ ਫੋਨ ਆਇਆ। ਸਰਬਜੀਤ ਦੀਦੀ ਤਾਂ ਰੋਣ ਹੀ ਲੱਗ ਗਏ ਸੀਗੇ, ਉਹਨਾਂ ਨੇ ਮੈਨੂੰ ਵੀ ਰਵਾਤਾ। ਤੇ ਪਤਾ ਨਹੀਂ ਉਹਨਾਂ ਨੂੰ ਐਂ ਲੱਗਦਾ ਆਪਣੇ ਬੱਚੇ ਵਾਂਗਰਾਂ, ਕਹਿੰਦੇ ਸਾਨੂੰ ਫੀਲ ਹੁੰਦਾ ਕਿ ਤੂੰ ਜਦੋਂ ਉਦਾਸ ਹੁੰਦੀ ਹੈ ਤਾਂ ਕਹਿੰਦੇ ਸਾਨੂੰ ਵਧੀਆ ਨਹੀਂ ਲੱਗਦਾ ਹੈਗਾ ਬਿਲਕੁਲ ਵੀ। ਤੇ ਹੁਣ ਮੇਰੀ ਵੀ ਪੂਰੀ ਕੋਸ਼ਿਸ਼ ਹੈ ਕਿ ਮੈਂ ਮਤਲਬ ਉਹਨਾਂ ਨੂੰ ਨਾ ਟੈਨਸ਼ਨ 'ਚ ਲਿਆਇਆ ਕਰਾਂ, ਨਾ ਮੈਂ ਉਹਨਾਂ ਨੂੰ ਟੈਨਸ਼ਨ ਦਵਾਇਆ ਕਰਾਂ। ਜਿੰਨੀ ਕੋਸ਼ਿਸ਼ ਹੋ ਸਕੇ ਮੈਂ ਖੁਸ਼ ਹੋ ਕੇ ਉਹਨਾਂ ਸਾਹਮਣੇ ਜਿਹੜੀ ਵੀਡੀਓ ਹੈਗੀ ਉਹ ਪਾਇਆ ਕਰਾਂ ਤੇ ਉਹ ਖੁਸ਼ ਹੋਣ ਮੈਨੂੰ ਦੇਖ ਕੇ। ਤੇ ਲਓ ਜੀ, ਆਪਾਂ ਨੇ ਚਾਹ ਬਣਾ ਕੇ ਤੇ ਨਾਲ ਨਾ ਬਾਟੀਆਂ ਰੱਖ ਲਈਆਂ, ਕਿਉਂਕਿ ਛੇਤੀ ਜਾਣਾ ਅਮਨ ਹੋਣਾਂ ਨੇ ਬਾਜ਼ਾਰ ਤੇ ਛੇਤੀ ਚਾਹ ਠੰਡੀ ਹੋ ਜਾਊਗੀ।
ਸ਼ੁਕਰ ਲਓ। ਹਾਂਜੀ, ਗਾਣੇ ਕੌਣ ਸੁਣਨ ਲੱਗਿਆ ਹੋਇਆ? ਕੀ ਸੁਣਦੀ ਨੀ? ਹੈਂ? ਉਹਨਾਂ ਨੇ ਵੀਡੀਓ ਨਹੀਂ ਭੇਜੀ ਪਰਨੀਤ ਹੋਰਾਂ ਨੇ?
ਮੈਂ ਲਾਈ ਵੀਡੀਓ ਕਾਲ।
ਫਿਰ ਕੀ ਕਹਿੰਦੇ ਉਹ? ਆ ਫੜੀ ਦੀਦੀ, ਚਾਹ ਖੜੀ ਹੈ ਕਮੜੀ ਆ।
ਥੱਲੇ ਰੱਖ ਦੇ ਮੈਂ।
ਹਾਏ ਨਹੀਂ, ਫੜ ਕੇ ਰੱਖ ਲੈ ਦੀਦੀ ਜੱਗ। ਤੁਸੀਂ ਪੀਣੀ ਚਾਹ ਕਿ ਨਹੀਂ? ਫਟਾਫਟ ਉਹਦੇ ਅੱਗੇ ਠੰਡੀ ਕਰਕੇ ਪੀ ਕੇ ਛੇਤੀ ਜਾਓ।
ਪਤਾ ਨਹੀਂ ਕਿੱਧਰ ਗਈ।
ਆ ਬੂੰਦੀ ਕਿੱਥੇ ਗਈ ਸੱਚ?
ਮੈਂ ਤੇ ਵੇਖੀ।
ਹਾਂ, ਬੂੰਦੀ ਤੇ ਖਾਧੀ ਨਹੀਂ ਮਿੱਠੇ ਕਰਕੇ। ਉਹ ਤਾਂ ਬੀਕਾਨੇਰ ਵਾਲਾ ਲਫਾਫਾ ਤੇ ਅਜੇ ਮੈਂ ਸਵੇਰੇ ਸੁੱਟਿਆ ਕੂੜਾ ਪਾ ਕੇ।
ਦਾਰੂ ਤੇ ਵੇਖ ਕੇ ਬਈ ਬੂੰਦੀ।
ਤੈਨੂੰ ਲਿਆ ਕੇ ਦਿੰਨੀ, ਤੂੰ ਖਾ ਲਈ।
ਹੋਰ।
ਪਤਾ ਨਹੀਂ ਯਾਰ, ਮੈਂ ਤਾਂ ਦੇਖਿਆ ਸਵੇਰੇ, ਮੈਨੂੰ ਤਾਂ
ਕੱਲ ਸਮੋਸੇ ਕਿਹਾ ਸੀ, ਉਹ ਵੀ ਅਮਨ ਕਹਿੰਦੀ ਬੱਚੇ ਕਹਿੰਦੇ ਨਹੀਂ ਖਾਣੇ, ਉਹ ਪੂੜੀਆਂ ਕਰਕੇ ਕਹਿੰਦੇ ਸੀ। ਪੂੜੀਆਂ ਪਈਆਂ ਨੇ, ਲੂਣ ਲਾ ਕੇ ਦੇਵਾਂ? ਪੂਰੀ ਖਾਓਗੇ? ਛੋਲੇ ਨਹੀਂ ਹੈਗਾ ਤਾਂ ਮੈਂ ਵੇਖ ਕੇ ਆਈ ਆ।
ਇਹ ਤਾਂ ਸਹੀ ਲੱਭ ਕੇ ਤੇ ਲਿਆ।
ਕਮੈਂਟ ਆਇਆ, ਕਹਿੰਦੇ ਗਗਨ ਨੂੰ ਰਿਸਪੈਕਟ ਕਰਨੀ ਚਾਹੀਦੀ ਕੁਲਿੰਦਰ ਭਾਜੀ ਦੀ।
ਕੌਣ ਕਹਿੰਦਾ?
ਉਹ ਕੋਈ ਕਹਿਣ ਜਾਏ ਵੀ ਗਗਨ ਭਾਈ, ਗਗਨ ਨੂੰ ਰਿਸਪੈਕਟ ਕਰਨੀ ਚਾਹੀਦੀ, ਭਾਜੀ ਬਹੁਤ ਚੰਗੇ ਵਾ, ਤੁਹਾਡਾ ਸਾਰਿਆਂ ਦਾ ਬਹੁਤ ਖਿਆਲ ਰੱਖਦੇ ਵਾ, ਚਾਹ ਬਣਾ ਕੇ ਦਿਆ ਕਰੋ।
ਹਾਂ।
ਉਹਨਾਂ ਨੂੰ ਕਹਿ ਤੁਸੀਂ, ਉਹਨਾਂ ਨੂੰ ਕਹਿ ਸਾਨੂੰ ਪਤਾ ਸਾਡੀਆਂ ਲਿਮਿਟਸ।
ਜਨਾਨੀ ਨਹੀਂ ਧਿਆਨ ਰੱਖਦੀ, ਉਹਦਾ ਚਾਹੀਦਾ।
ਜਨਾਨੀ ਨੇ ਸਾਲੀਆਂ ਦੇ ਹਵਾਲੇ ਛੱਡਿਆ ਹੈ, ਸਾਲੀਆਂ ਨੇ ਧਿਆਨ ਰੱਖਣਾ।
ਫਿਰ ਸਾਲੀਆਂ ਦੀ ਮਰਜ਼ੀ, ਆਪਣੀ ਮਰਜ਼ੀ ਨਾਲ ਟਰੀਟ ਕਰਨਗੀਆਂ, ਫਿਰ ਸਾਲੀਆਂ ਦੇ ਹੱਥ 'ਚ ਆ।
ਨਹੀਂ ਬਣਵਾਉਣਾ ਪੱਕਾ ਏ।
ਹਾਂ, ਨਾਲੇ ਉਹਨਾਂ ਨੂੰ ਨਹੀਂ, ਉਹਨਾਂ ਨੂੰ ਕੀ ਪਤਾ ਸਾਡਾ ਤੇ ਸਾਡੇ ਭਾਈ ਦੇ ਰਿਸ਼ਤੇ ਦਾ ਵੀ ਅਸੀਂ ਰਿਸਪੈਕਟ ਕਰਦੇ ਹਾਂ ਕਿ ਨਹੀਂ ਕਰਦੇ।
ਰਿਸਪੈਕਟ ਜਿੰਨੀ ਸਾਡੀ ਫੈਮਿਲੀ 'ਚ ਰਿਸਪੈਕਟ ਹੈ, ਕੋਈ ਕਿਸੇ 'ਚ ਨਹੀਂ ਹੋਣੀ ਮੈਨੂੰ ਲੱਗਦਾ, ਕਿਉਂਕਿ ਆਪਾਂ ਜੋ ਕੁਝ ਵੀ ਹੈਗਾ ਤੁਹਾਡੇ ਸਾਹਮਣੇ ਆ। ਹੁਣ ਤੱਕ ਜਿੰਨੇ ਵੀ ਮੈਸੇਜ ਜਾਂ ਫੋਨ ਕਾਲ ਸਾਨੂੰ ਆਉਂਦੇ, ਸਪੈਸ਼ਲੀ ਸਾਨੂੰ ਇੱਕੋ ਗੱਲ ਕਹੀ ਜਾਂਦੀ ਵੀ ਤੁਹਾਡੀ ਫੈਮਿਲੀ ਵਰਗੀ ਕੋਈ ਫੈਮਿਲੀ ਨਹੀਂ ਦੇਖੀ ਤੱਕ YouTube
ਤੇ ਅਗਰ ਹਾਸੇ ਮਜ਼ਾਕ 'ਚ ਅਸੀਂ ਕਿਸੇ ਨੂੰ ਮਾੜਾ ਮੋਟਾ ਤੂੰ ਤੜਾਕ ਬੋਲਦੇ ਆਂ ਤੇ it does not ਮੀਨ ਕਿ ਅਸੀਂ ਕਿਸੇ ਦੀ ਰਿਸਪੈਕਟ ਨਹੀਂ ਕਰਦੇ ਹੈਗੇ। So please keep watching our vlogs ਤਾਂ ਕਿ ਤੁਹਾਨੂੰ ਪਤਾ ਲੱਗਦਾ ਰਵੇ, ਠੀਕ ਹੈ?
Not
ਸਾਰੇ ਵਲੌਗ ਦੇਖਿਆ ਕਰੋ ਸਾਡੇ।
ਸਾਰੇ ਵਲੌਗ ਤੁਸੀਂ ਧਿਆਨ ਨਾਲ ਦੇਖੋ, ਦੀਦੀ ਭਰਾ ਜੋ ਵੀ ਹੋ ਤੁਸੀਂ ਸਾਰੇ ਵਲੌਗ ਤੁਸੀਂ ਧਿਆਨ ਨਾਲ ਦੇਖੋ, ਤੁਹਾਨੂੰ ਪਤਾ ਲੱਗਣਾ ਕਿ ਸਾਡਾ ਸੁਭਾਅ ਹੀ ਇਹੋ ਜਿਹਾ। ਅਸੀਂ ਹਾਸੇ ਮਜ਼ਾਕ ਜਦੋਂ ਕਿਸੇ ਦੇ ਨਾਲ ਕਰਦੇ ਆ ਨਾ ਤੇ ਅਸੀਂ ਇਹੀ ਬੋਲਦੇ ਰਹਿੰਦੇ ਆ। ਇਦਾਂ ਦਾ ਕੋਈ ਚੱਕਰ ਨਹੀਂ ਹੈਗਾ ਰਿਸਪੈਕਟ ਵਾਲਾ ਕਿ ਅਸੀਂ ਰਿਸਪੈਕਟ ਨਹੀਂ ਕਰਦੇ। ਯਾਰ, ਪੜ੍ਹੇ ਲਿਖੇ ਬੰਦੇ ਆ, ਇਹੋ ਜਿਹੀ ਗੱਲ ਕਿਆ ਹੋ ਸਕਦੀ ਸਾਡੇ 'ਚ ਕਿ ਅਸੀਂ ਕਿਸੇ ਦੀ, ਅਸੀਂ ਤਾਂ ਆਪਣੇ ਬੱਚਿਆਂ ਨੂੰ ਵੀ ਤੁਸੀਂ ਕਰਕੇ ਬੋਲਦੇ ਆ। ਆ ਬੰਦਾ ਪਾਰਲਰ ਜਾ ਕੇ ਆਇਆ ਤੇ ਇਹਦੀਆਂ ਲੱਤਾਂ ਦੁਖਣ ਲੱਗ ਗਈਆਂ। ਸੱਚ ਦੀ ਕੱਲ ਸ਼ੈਲੀ ਦੀਦੀ ਨਾਲ ਹੋ ਗਈ ਤੁਹਾਡੀ ਗੱਲ?
ਅੱਧ ਸੱਦੀ ਹੋਈ, ਹੋਈ ਨਹੀਂ ਜ਼ਿਆਦਾ ਤੁਹਾਡੇ ਨਾਲ ਕਰਨੀ ਗੱਲ ਉਹਦੇ ਨਾਲ ਮੈਂ।
ਬਾਕੀ ਇੱਕ ਨਾ ਸਾਰੇ ਜਿਹੜੇ ਸਾਡੇ ਸਿਸਟਰ ਐਡ ਨੇ ਤੇ ਉਹ ਪਲੀਜ਼ ਮੋਨੋਪੋਜ਼ ਬਾਰੇ ਜ਼ਰੂਰ ਜਾਣਕਾਰੀ ਦਿਓ। ਵੈਸੇ ਮੈਂ ਅੱਜ ਗੂਗਲ ਵੀ ਕਰਾਂਗੀ, ਉਹਦੇ ਬਾਰੇ ਸਰਚ ਕਰਾਂਗੀ ਪ੍ਰੋਪਰ ਚੰਗੀ ਤਰ੍ਹਾਂ। ਤੇ ਬਾਕੀ ਜਿਨ੍ਹਾਂ ਨੂੰ ਵੀ ਪਤਾ ਹੈ, ਕਮੈਂਟ ਸੈਕਸ਼ਨ 'ਚ ਪਲੀਜ਼ ਜਾਂ ਫਿਰ ਪਰਸਨਲੀ ਇੰਸਟਾਗ੍ਰਾਮ ਤੇ ਗੱਲ ਕਰ ਲਿਓ।
ਜਾਂ ਪਰਸਨਲੀ ਗੱਲ ਇੰਸਟਾਗ੍ਰਾਮ ਤੇ ਕਰਿਓ।
ਮੇਰੀ ਆਈਡੀ ਹੈਗੀ ਹੈ ਗਗਨਬਾਸੀ 24 ਤੇ ਦੀਦੀ ਦੀ ਹੈਗੀ ਹੈ ਪ੍ਰਭਜੋਤ ਬਾਸੀ।
ਨਾ ਭਾਈ।
ਬਾਸੀ ਫੈਮਿਲੀ।
ਭਾਈ, ਕੁਛ ਨਹੀਂ ਹੈਗਾ।
ਤੇ ਲਓ ਜੀ, ਭਾਜੀ ਲੱਭ ਲੁੱਭ ਕੇ ਆ ਗਏ ਤੇ ਭਾਜੀ ਨੂੰ ਕੁਝ ਵੀ ਨਹੀਂ ਮਿਲਿਆ ਹੈਗਾ।
ਨਹੀਂ ਛੱਡੇ ਨਹੀਂ।
ਦੀਦੀ ਹੈ ਹੀ ਨਹੀਂ। ਅੱਜ ਸਵੇਰੇ ਤੇ ਆਪ ਪਾਪੜੀਆਂ ਵੀ ਮੈਂ ਮਨਾ ਕੀਤਾ ਸੀ ਇਹਨਾਂ ਨੂੰ ਕਿ ਖਾਇਓ ਨਾ ਬੱਚਿਆਂ ਨੂੰ।
11 12 ਬੰਦੇ ਨੇ।
ਹਾਂ।
ਕੋਲਡ ਡਰਿੰਕ ਲੈ ਲਓ ਥੋੜੀ ਥੋੜੀ।
ਕੋਲਡ ਡਰਿੰਕ ਪੀ ਲਓ ਚਾਹ ਨਾਲ।
ਪ੍ਰਧਾਨ ਚਾਹ ਪਾਇਆ ਕੋਲਜ ਮੈਂ ਵੀ ਪੀਣੀ, ਛੇਤੀ ਕਰੀ ਦੁਪੱਟਾ।
ਤੇ ਭਾਜੀ ਨੇ ਦੇਖੀ ਫੇਰ ਉਹੀ ਕੰਮ ਕਰਤਾ, ਜਿਹੜੇ ਬੰਦੇ ਨੇ ਕਿਹਾ ਕਿ ਰਿਸਪੈਕਟ ਨਹੀਂ ਕਰਦੇ, ਭਾਜੀ ਨੇ ਨਾ ਉਹਦੇ ਤੇ ਕੋਈ ਉਹਨਾਂ ਨੂੰ ਰਿਪਲਾਈ ਨਹੀਂ ਦਿੱਤਾ ਹੈਗਾ ਕਿ ਹਾਂ, ਕੋਈ ਕਲੈਰੀਫਿਕੇਸ਼ਨ ਨਹੀਂ ਦਿੱਤੀ ਨਾ।
ਨਹੀਂ ਨਹੀਂ, ਉਹ ਮਜ਼ਾਕ ਨਾ ਕਹਿਣਾ ਤੇ ਤੂੰ ਤੇ ਲੜਾਕੀ ਜਨਾਨੀ।
ਕੌਣ ਹੈ? ਕੌਣ?
ਤੇ ਅਸੀਂ ਵੀ ਉਹਨਾਂ ਨੂੰ ਮਜ਼ਾਕ ਨਾਲ ਕਹਿੰਦੇ, ਤੁਸੀਂ ਕਿਤੇ ਇਹ ਨਾ ਸਮਝ ਲਿਓ, ਕਹਿੰਦੇ ਅੱਧੀ ਉਮਰ ਤੇ ਮੇਰੀ ਐਂ ਲੰਘ ਗਈ ਕਿ ਅਗਲੇ ਨੂੰ ਦੱਸ ਦਿਆਂਗੇ ਮੈਂ ਲੜਨ ਨਹੀਂ ਡਈ, ਮੈਂ ਪਿਆਰ ਨਾਲ ਬੋਲਣ ਡਈ ਆ। ਮੈਂ ਤੁਹਾਨੂੰ ਪਿਆਰ ਨਾਲ ਹੀ ਕਹਿੰਦੀ ਆ ਯਾਰ, ਲੜਾਈ ਵਾਲੀ ਗੱਲ ਨੂੰ ਅਸੀਂ ਕਿਹੜਾ ਜ਼ਮੀਨ ਦਾ ਰੌਲਾ ਗਾ ਸਾਡਾ ਕਿਤੇ ਵੀ ਅਸੀਂ ਇੰਨਾ ਰੌਲਾ ਪਾਉਣਾ।
ਜ਼ਮੀਨ ਦਾ ਰੌਲਾ ਉਹਨਾਂ ਨਾਲ ਵੀ ਲੜਾਈ ਕਰਦੇ।
ਅਸੀਂ ਤੇ ਉਹਨਾਂ ਨਾਲ ਵੀ ਲੜਦੇ ਸੀ, ਉਹਨਾਂ ਨਾਲ ਵੀ ਬਹਿ ਕੇ
ਮਸਲਾ ਹੱਲ ਕਰਨ ਦੀ ਕੋਸ਼ਿਸ਼ ਕਰਦੇ, ਹੁਣ ਅਗਲਾ ਹੀ ਲੜਾਈ ਨੂੰ ਪੈਂਦਾ ਤਾਂ ਅਸੀਂ ਕੀ ਕਰੀਏ?
ਹਾਂ, ਨਾਲੇ ਕੋਈ ਨਹੀਂ, ਕਦੀ ਕਦੀ ਹਾਸਾ ਮਜ਼ਾਕ ਚੱਲਦਾ ਹੈ। ਹਾਂ।
ਐ ਨਹੀਂ ਯਾਰ, ਦੂਸਰੀ ਚਾਹ ਨਾਲ।
ਮੈਂ ਕਿਹਾ ਲੋਕੀ ਕਹਿੰਦੇ ਸੈਲਫ ਕੇਅਰ ਕਰੋ ਤੇ ਬੰਦਾ ਫਰੈਸ਼ ਹੁੰਦਾ।
ਲਿਆਉਂਦੇ ਖਾਣ।
ਲੈ।
ਬੜੀਆਂ ਸੋਹਣੀਆਂ ਲੱਗਦੀਆਂ ਨੇ ਆਹੀ।
ਕਿਉਂ?
ਹਾਏ, ਉੱਥੇ ਇੰਨੀ ਭੀੜ ਸੀ, ਪਤਾ ਹੋਟਲ ਤੇ ਇੰਨੀ ਭੀੜ ਸੀ।
ਅੱਛਾ।
ਹੋਰ।
ਗੱਲਾਂ ਦੇਖੋ।
ਮੂੰਹ ਲਪੇਟਿਆ ਫਿਰ ਨੀ ਪਤਾ ਲੱਗਾ ਤੇ ਕੌਣ ਨਹੀਂ।
ਦੁਕਾਨ ਤੇ ਵੜਦੀ, ਉੱਥੇ ਬੰਦੇ ਹੀ ਵੜਦੇ ਨੇ।
ਤੇ ਕਹਿੰਦੇ ਪਰਾਂ ਹੋ ਜਾ, ਪਰਾਂ, ਜਨਾਨੀਆਂ ਹੁੰਦੀਆਂ।
ਆ ਭੁੱਖ ਮਾਰਨ ਵਾਲਾ ਕੰਮ।
ਪਰਾਂ ਹੋ ਜਾ, ਪਰਾਂ ਸਾਈਡ ਤੇ ਹੋ ਜਾਓ। ਇੰਨੀ ਕਿੰਨੀ ਕੁ ਭੁੱਖ ਲੱਗੀ ਸਵੇਰੇ?
ਬਹੁਤ ਲੱਗੀ ਭੁੱਖ।
ਪੂੜੀਆਂ ਖਾ ਲਓ। ਹੋਰ ਨਹੀਂ ਯਾਰ, ਪੂੜੀਆਂ ਨਹੀਂ ਖਾਣੀਆਂ ਹੈਗੀਆਂ। ਆ ਦੇਖੋ ਜੀ, ਸਾਡੀ ਅਮਨ ਇੰਨੀ ਕੁ ਜ਼ਿਆਦਾ ਬਿਜੀ ਰਹਿੰਦੀ ਏ ਕਿ ਅਸੀਂ ਸਾਰਾ ਕੰਮ ਕਰਕੇ ਚਲੀਆਂ ਗਈਆਂ ਪਾਰਲਰ ਤੇ, ਉਹ ਮੈਡਮ ਜੀ ਨੇ ਨਾ ਆਉਂਦਿਆਂ ਨੂੰ ਪੌਣੇ ਵੀ ਨਹੀਂ ਸੁੱਕਣੇ ਪਾਏ ਤੇ ਆ ਬਾਲਟੀ ਇੱਥੇ ਮੈਂ ਕੱਪੜਿਆਂ ਦੀ ਰੱਖ ਗਈ ਹਾਂ ਧੋ ਕੇ, ਤੇ ਉਹ ਕੱਪੜੇ ਵੀ ਨਹੀਂ ਸੁੱਕਣੇ ਪਾਏ ਹੈਗੇ। ਤੇ ਹੁਣ ਅਸੀਂ ਉਹਨੂੰ ਮੈਡਮ ਜੀ ਨੂੰ ਚਾਹ ਪਿਆ ਕੇ ਤੋਰਿਆ ਬਾਜ਼ਾਰ, ਤੇ ਅਸੀਂ ਹੁਣ ਲੱਗੀਆਂ ਦੋਨੇ ਜਣੀਆਂ ਰੋਟੀ ਬਣਾਉਣ। ਇਸੇ ਚੱਕਰ 'ਚ ਮੈਂ ਫੇਸ਼ੀਅਲ ਨਹੀਂ ਕਰਾਇਆ ਕਿ ਮੈਂ ਗੈਸ ਤੇ ਖੜਨਾ ਸੇਕ ਤੇ। ਹਾਏ, ਤੇ ਉਹਨੂੰ ਇੰਨਾ ਸਮਾਨ ਗਿਣਾਤਾ ਨਾ, ਉਹਨੂੰ ਪੈਸੇ ਪਾ। ਦੀਦੀ ਕਹਿੰਦੀ ਮੈਂ ਅਮਨ ਨੂੰ ਬਹੁਤ ਸਮਾਨ ਗਿਣਾਤਾ ਵੀ ਤੂੰ ਆਹ ਲੈ ਕੇ ਆਈ, ਤੂੰ ਆਹ ਲੈ ਕੇ ਆਈ। ਤੇ ਮੈਂ ਦੀਦੀ ਨੂੰ ਕਹਿ ਰਹੀ, ਨਹੀਂ ਤੂੰ ਉਹਨੂੰ ਪੈਸੇ ਪਾ। ਮੈਂ ਕਿਹਾ ਤੂੰ ਵਿਚਾਰੀ ਕੋਈ ਇੰਨਾ ਇੰਨਾ। ਦੀਦੀ ਕਹਿੰਦੀ ਨਹੀਂ, ਅੱਜ ਮੈਂ ਰੋਟੀ ਬਣਾਉਣੀ, ਤੈਨੂੰ ਮੈਂ ਕਹਿਣਾ ਤੂੰ ਮੈਨੂੰ ਉਹ ਸਮਾਨ ਲਿਆ ਕੇ ਦੇ। ਤੇ ਫੇਸ਼ੀਅਲ ਨੂੰ ਮੈਂ ਕਿਹੜਾ ਵਿਆਹ ਜਾਣਾ। ਮੈਂ ਸਾਰਿਆਂ ਨੂੰ ਕਿਹਾ, ਮੈਂ ਤੁਸੀਂ ਗੈਸ ਕਰੋ ਮੈਂ ਕਿੱਥੇ ਘੁੰਮਣ ਚੱਲੀ, ਕੀ ਪਤਾ ਮੈਂ ਟੂਰਿਸਟ ਵੀਜ਼ਾ ਲਵਾ ਕੇ ਬਲਵਿੰਦਰ ਕੋਲ ਜਾਣਾ ਹੋਵੇ ਘੁੰਮਣ, ਸੁਪਨਿਆਂ 'ਚ ਘੁੰਮ ਕੇ ਆਵਾਂ।
ਆ ਚੁੰਨੀ ਭੁੱਲ ਗਈ।
ਕਿਹੜੀ ਚੁੰਨੀ?
ਪਹਿਲਾਂ ਆਲੂ ਰੱਖ ਉਬਲਣੇ ਫਿਰ।
ਹਾਏ, ਆ ਚੁੰਨੀ ਭੁੱਲ ਤਾਂ ਨਹੀਂ ਗਈ? ਕਰੋ ਉਹਨੂੰ ਪੁੱਛੋ ਫੋਨ ਕਰਕੇ, ਉਹ ਹੈ ਵੀ ਇਹੋ ਜਿਹੀ ਭੁਲੱਕੜ ਜੀ ਏ। ਲੈ ਚੱਕੋ ਅਮਨ, ਮੈਨੂੰ ਲੱਗਦਾ ਇੱਕ ਚੁੰਨੀ ਘਰੇ ਭੁੱਲ ਗਈ ਏ। ਤੇ ਜੇ ਭੁੱਲ ਗਈ ਹੋਈ ਹੁਣ ਤੇ ਉਹ ਪਹੁੰਚ ਵੀ ਗਏ ਹੋਣੇ ਨੇ।
ਹੋਰ ਘਰੇ ਭੁੱਲ ਗਈ ਹੈ, ਬਾਹਰ ਪਈ ਜਿਹੜੀ ਹੈ ਘਰੇ ਭੁੱਲ ਗਈ। ਚੁੰਨੀ ਗ੍ਰੇ ਦੀ ਭੁੱਲ ਗਈ ਹੈ? ਕੀ? ਗ੍ਰੇ ਚੁੰਨੀ ਪਈ ਹੈ ਬੈੱਡ ਤੇ। ਅੱਛਾ, ਚਲੋ।
ਅੱਛਾ, ਚਲੋ ਜੀ, ਕੰਮ ਹੋ ਗਿਆ ਸੌਰਟ ਆਊਟ। ਉਹ ਕਹਿੰਦੀ ਬਾਅਦ ਚ ਸੈੱਟ ਕਰਾਣੀ। ਚਲੋ ਜੀ, ਪਹਿਲਾਂ ਦੀਦੀ ਕਹਿੰਦੇ ਮੈਨੂੰ ਵੀ ਤੂੰ ਆਲੂ ਉਬਲਣ ਵਾਸਤੇ ਰੱਖ। ਅੱਜ ਹੀ ਨਾ ਆਲੂ ਬਣਾਉਣੇ ਤਰੀ ਵਾਲੇ ਤੇ ਨਾਲ ਅਸੀਂ ਬਣਾਵਾਂਗੇ ਫੁਲਕੇ, ਤੇ ਉਹ ਰੱਖ ਕੇ ਤੇ ਫਿਰ ਅਸੀਂ ਕੱਪੜੇ ਸੁੱਕਣੇ ਪਾ ਕੇ ਆਉਂਦੇ ਹਾਂ। ਉਸ ਤੋਂ ਬਾਅਦ ਫਿਰ ਮੈਂ ਪਾਠ ਕਰਨਾ, ਫਿਰ ਅਸੀਂ ਬਣਾਵਾਂਗੇ ਰੋਟੀਆਂ। ਤੇ ਬੱਚੇ ਗਏ ਹੋਏ ਨੇ ਅੱਜ ਪੂਲ ਪਾਰਟੀ ਕਰਨ। ਸਾਡੇ ਪਿੰਡ ਵੀ ਇੱਥੇ ਇੱਕ ਪੂਲ ਬਣਿਆ ਹੋਇਆ ਬਹੁਤ ਵਧੀਆ, ਤੇ ਉਹ ਤਿੰਨੇ ਜਾਣੇ ਉੱਥੇ ਗਏ ਹੋਏ ਨੇ। ਦਮਨ ਗਈ ਹੋਈ ਨਾਲ ਰਾਖੀ ਰੱਖਣ ਵਾਸਤੇ, ਉਹਨਾਂ ਦਾ ਧਿਆਨ ਰੱਖਣ ਵਾਸਤੇ।
ਹੋ ਗਈ ਗੱਲ? ਪਰ ਅਸੀਂ ਉਹਨਾਂ ਨੂੰ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਵੀਡੀਓ ਕਾਲ ਕਰ ਰਹੇ ਆਂ ਬੱਚਿਆਂ ਨੂੰ। ਉਹੀ ਗੱਲ ਕਹਿੰਦੇ, ਮਾਵਾਂ ਦਾ ਦਿਲ ਕਿੱਥੇ ਠਹਿਰਦਾ ਏ। ਐਂ ਤਾਂ ਉਹ ਜਿਹਨਾਂ ਦੇ ਪੂਲ ਤੇ ਗਏ ਨੇ, ਉਹ ਸਾਨੂੰ ਜਾਣਦੇ ਨੇ ਤੇ ਉਹ ਆਪ ਵੀ ਕੋਲ ਹੀ ਹੁੰਦੇ ਨੇ। ਬਾਕੀ ਸਾਰਾ ਸੇਫ ਹੈ ਉੱਥੇ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਬਾਕੀ ਪਰਨੀਤ ਨਾਲ ਆ, ਤੁਹਾਨੂੰ ਪਤਾ ਹੀ ਹੈ, ਸਿਆਣਾ ਆ ਪਰਨੀਤ, ਹੈ ਨਾ? ਕਿਹੜਾ? ਆਹੋ, ਸਿਰ ਤੇ ਤਾਂ ਉਹ ਮੇਰੀ ਜੇਬ 'ਚ ਪਿਆ ਰਹਿ ਗਿਆ। ਮੈਂ ਆਪ ਧੋਣਾ ਸੀ, ਮੈਂ ਦੇਖਦੀ ਆਂ ਰਾਤੀ ਧੋਵਾਂਗੀ। ਹੋਰ ਹੁਣ ਅਮਨ ਨੂੰ ਇੰਨਾ ਸਮਾਨ ਗਿਣਾਇਆ, ਉਹਨੂੰ ਸ਼ੈਂਪੂ ਵੀ ਗਿਣਾ ਦੇਣਾ ਸੀ। ਹਾਏ ਰੱਬਾ। ਲੋ ਜੀ, ਇੱਧਰ ਆਲੂ ਉਬਲਣ ਰੱਖਤੇ ਅਸੀਂ ਤੇ ਹੁਣ ਚੱਲੇ ਆਂ ਮੈਂ ਤੇ ਦੀਦੀ ਬਾਹਰ ਕੱਪੜੇ ਸੁੱਕਣੇ ਪਾ ਕੇ ਆਉਂਦੇ ਆਂ, ਕਿਉਂਕਿ ਕੱਲ੍ਹ ਫਿਰ ਅਸੀਂ ਜਾਣਾ ਵੀ ਤੇ ਅਜੇ ਬਾਕੀ ਤਿਆਰੀ ਵੀ ਕਰਨ ਵਾਲੀ ਹੈ ਸਾਰੀ, ਉਹ ਵੀ ਕਰਨੀ ਹੈ। ਹਾਂ ਹਾਂ, ਆਉਂਦਾ ਹੁੰਦਾ ਇਹਦੇ ਤੇ। ਤੇ ਇੱਧਰ ਕੀਰਤਨ ਚੱਲ ਰਿਹਾ ਤੇ ਕੀਰਤਨ ਨਾ ਜਦੋਂ ਕਾਪੀਰਾਈਟ ਆ ਜਾਂਦਾ ਅਗਰ ਇੱਧਰ ਜ਼ਿਆਦਾ ਆਵਾਜ਼ ਆ ਗਈ। ਤੇ ਹੁਣ ਆਪਾਂ ਬਾਹਰੇ ਜਾ ਕੇ ਕਰਦੇ ਆਂ ਵੀਡੀਓ ਸ਼ੂਟ। ਹਾਏ, ਮੈਨੂੰ ਐਂ ਲੱਗਣ ਡਿਆ ਆਲੂ ਕੱਟ ਕੇ ਬਣਾਉਣੇ, ਮੈਂ ਤੇ ਉਬਲਣ ਵਾਸਤੇ ਰੱਖ ਤੇ। ਉਹ ਕਿੱਥੇ ਪਈ ਉਹਦੀ? ਆ ਇੱਥੇ ਕਿੰਨੇ ਰੱਖਿਆ ਆਹ? ਮੈਂ ਅਜੇ ਚਾਦਰਾਂ ਵਿਛਾਣੀਆਂ ਸੱਚ, ਬੈੱਡਾਂ ਸ਼ੀਟਾਂ ਇਹਨਾਂ ਨੂੰ ਲਾਹ ਕੇ ਦੇ ਕੇ ਗਈ ਹਾਂ। ਕੌਣ ਹੈ? ਕੌਣ? ਮੰਮੀ ਨਾ, ਮੰਮੀ ਦਾ ਜੀ ਨੀ ਲੱਗਣ ਡਿਆ ਤੇ ਮੰਮੀ ਵੀਡੀਓ ਕਾਲ ਕਰਨ ਦੀ। ਖੜ ਜਾਓ, ਤੁਹਾਨੂੰ ਅੱਜ ਮੰਮੀ ਨਾਲ ਵੀ ਮਿਲਾਨੀ ਆ। ਆਹ ਦੇਖੋ। ਪ੍ਰੀਤੋ।
ਕੀ ਹਾਲ ਹੈ?
ਪ੍ਰੀਤੋ, ਜੀ ਨਹੀਂ ਲੱਗਦਾ?
ਹੈਂ?
ਪ੍ਰੀਤੋ ਦਾ ਜੀ ਨਹੀਂ ਲੱਗਣ ਡਿਆ।
ਮੈਨੂੰ ਸਮਝ ਨਹੀਂ ਆਉਂਦੀ, ਕੀ ਆਖਿਆ ਈ?
ਮੰਮੀ ਨੂੰ ਮੈਂ ਕਹਿੰਦੀ ਪ੍ਰੀਤੋ ਦਾ ਜੀ ਨਹੀਂ ਲੱਗਣ ਡਿਆ ਤੇ ਮੰਮੀ ਨੂੰ ਸਮਝ ਨਹੀਂ ਆਉਂਦੀ। ਹਾਂਜੀ।
ਆਹ ਪੱਖਾ ਜਿਹੜਾ ਚੱਲਦਾ ਪਿਆ।
ਉਹ ਨਹੀਂ, ਪਤਾ ਨਹੀਂ ਕੱਲ੍ਹ ਦਾ ਵਾਈਫਾਈ ਵੀ ਖਰਾਬ ਜਿਹਾ ਹੋ ਰਿਹਾ ਸਾਡਾ, ਚੰਗੀ ਤਰ੍ਹਾਂ ਆਵਾਜ਼ ਜੀ ਆਉਂਦੀ ਨਹੀਂ ਹੈਗੀ।
ਜੀ ਤੇ ਲੱਗਾ ਪਰ ਪੱਖਾ ਬੰਦ ਕਰ।
ਅੱਛਾ ਅੱਛਾ, ਮੰਮੀ ਕਹਿੰਦੀ ਨਹੀਂ ਨਹੀਂ, ਜੀ ਤੇ ਬੜਾ ਸੋਹਣਾ ਲੱਗਾ ਏ। ਜੀ ਤੇ ਮੰਮੀ ਦਾ ਬਹੁਤ ਸੋਹਣਾ ਲੱਗਿਆ ਹੋਇਆ।
ਜੀ ਤੇ ਲੱਗਾ ਹੀ ਹੈ। ਕੀ ਕਰਦੀ ਹੈ ਪਈ?
ਬਸ ਕੁਛ ਨਹੀਂ, ਮੈਂ ਆਲੂ ਰੱਖੇ ਜੇ ਉਬਲਣ ਵਾਸਤੇ, ਸਬਜ਼ੀ ਬਣਾਉਣੀ ਤੇ ਹੁਣ ਕੱਪੜੇ ਸੁੱਕਣੇ ਪਾ ਕੇ ਆਉਂਦੀ ਆ ਬਾਹਰ।
ਅੱਛਾ।
ਚੱਲ ਦੀਦੀ, ਹੋਰ ਬਸ ਵਧੀਆ, ਤੁਸੀਂ ਦੱਸੋ। ਚਲੋ।
ਕੀ ਕਰਦੀਆਂ ਨੇ ਭੈਣਾਂ ਦੂਜੀਆਂ?
ਭੈਣਾਂ ਤਾਂ ਇੱਕੋ ਹੀ ਫਿਰਨ ਦੀ ਹੈ, ਦੂਜੀ ਤਾਂ ਬਾਜ਼ਾਰ ਗਈ ਹੈ। ਦੀਦੀ ਫੜ ਮੰਮੀ ਨਾਲ ਕਰ ਗੱਲ। ਨਹੀਂ ਨਹੀਂ, ਕਹਿੰਦੀ ਜੀ ਤੇ ਬੜਾ ਸੋਹਣਾ ਲੱਗਾ ਏ, ਜੀ ਤੇ ਬੜਾ ਸੋਹਣਾ ਲੱਗਾ ਏ। ਐ ਨਹੀਂ ਪਤਾ 5 ਮਿੰਟ ਬਾਅਦ ਫੇਰ ਸੈੱਲ ਡਾਊਨ ਹੋ ਜਾਣ, ਕੁਛ ਨਹੀਂ ਕਹਿ ਸਕਦੇ ਆਪਾਂ। ਚਲੋ ਜੀ, ਵਧੀਆ ਹੀ ਰਹਿਣ, ਸਾਨੂੰ ਤਾਂ ਹੁੰਦਾ ਮੰਮੀ ਸਾਡੇ ਹੱਸਦੇ ਰਹਿਣ ਤੇ ਸਾਨੂੰ ਵਧੀਆ ਲੱਗਦਾ। ਖੁਸ਼ ਰਹਿਣ ਸਾਰੇ ਯਾਰ, ਖੁਸ਼ ਰਹਿਣ, ਹਨਾ। ਕੀ ਲੈ ਜਾਣਾ ਦੁਨੀਆ ਤੋਂ ਦੁਖੀ ਹੋ ਕੇ, ਕੁਛ ਵੀ ਨਹੀਂ। ਤੇ ਚਲੋ ਜੀ, ਮਿਲਦੇ ਆ ਹੁਣ ਤੁਹਾਨੂੰ ਆਪਾਂ ਨੈਕਸਟ ਵੀਡੀਓ ਦੇ ਵਿੱਚ। ਉਦੋਂ ਤੱਕ ਸਾਰੇ ਜਣੇ ਗੈਸ ਕਰੋ ਤੇ ਮੈਂ ਕਿੱਥੇ ਜਾਣਾ ਆ, ਠੀਕ ਹੈ? ਤੇ ਦੱਸਿਓ ਮੈਨੂੰ ਸਾਰੇ ਜਣੇ। ਤੇ ਚਲੋ ਜੀ, ਤੁਹਾਨੂੰ ਹੁਣ ਮਿਲਦੇ ਆ ਕਿਸੇ ਨੈਕਸਟ ਵਲੌਗ ਦੇ ਨਾਲ, ਕਿਸੇ ਨਵੇਂ ਵੀਡੀਓ ਦੇ ਨਾਲ। ਤੇ ਤਦ ਤੱਕ ਲਈ ਸਾਰੇ ਜਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮੈਂ ਕਰਕੇ ਆਵਾਂ ਆਪਣਾ ਕੰਮ ਪੂਰਾ। ਮੇਰੀ ਡਿਊਟੀ ਨਹੀਂ ਰੁਕਣੀ ਚਾਹੀਦੀ, 24 ਘੰਟੇ ਮੇਰੀ ਡਿਊਟੀ ਚੱਲਦੀ ਰਹਿੰਦੀ ਆ। ਓਕੇ ਜੀ, tata, bye bye, love you all.